ਸੋ ਅੱਜ ਦੀ ਜਿਹੜੀ ਪੀਸੀ ਹੈ, ਮਾਨਨੀਯ ਪ੍ਰਧਾਨ ਮੰਤਰੀ ਜੀ ਕੱਲ੍ਹ ਪੰਜਾਬ ਦੇ ਦੌਰੇ ਤੇ ਆ ਰਹੇ ਨੇ। ਅਤਿਥੀ ਦੇਵੋ ਭਵ, ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਹਾਂ, ਅਸੀਂ ਜੇ ਮਹਿਮਾਨ ਹੈ ਕੋਈ ਤਾਂ ਉਹਦਾ ਅੱਖਾਂ ਵਿਛਾ ਕੇ ਸਵਾਗਤ ਕਰਦੇ ਹਾਂ। ਸੋ ਅਸੀਂ ਪ੍ਰਧਾਨ ਮੰਤਰੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਵੀ ਕਰਦੇ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਆ ਰਹੇ ਨੇ। ਆ ਤਾਂ ਲੇਟ ਰਹੇ ਨੇ, ਕਿਉਂਕਿ ਪਿਛਲੇ 1 ਮਹੀਨੇ ਤੋਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਤੇ ਬਹੁਤ ਹੀ ਤਰਾਸਦੀ ਦੇ ਵਿੱਚ ਹੈ। ਤੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਉਦੋਂ ਵਿਦੇਸ਼ਾਂ ਦੇ ਵਿੱਚ ਸੀ, ਤਾਂ ਉਦੋਂ ਵੀ ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਸ਼ਾਇਦ ਵਿਦੇਸ਼ੀ ਦੌਰਾ ਛੱਡ ਕੇ ਹੀ ਆ ਜਾਣਗੇ, ਪਰ ਉਹ ਨਹੀਂ ਆ ਸਕੇ ਤੇ ਕੋਈ ਸ਼ਬਦ ਵੀ ਨਹੀਂ ਆਇਆ ਸੀ, ਕੋਈ ਹਮਦਰਦੀ ਵਜੋਂ ਕੋਈ ਗੱਲ ਨਹੀਂ ਆਈ ਸੀ, ਪਰ ਦੇਰ ਆਏ ਦਰੁਸਤ ਆਏ। ਸੋ ਕੱਲ੍ਹ ਆ ਰਹੇ ਨੇ ਤਾਂ ਸਾਨੂੰ ਬੜੀਆਂ ਉਮੀਦਾਂ ਨੇ। ਇਸ ਤੋਂ ਪਹਿਲਾਂ ਵੀ ਸਾਡੇ ਪੰਜਾਬ ਦੇ ਬੀਜੇਪੀ ਦੇ ਆਗੂ ਸਾਹਿਬਾਨ, ਪ੍ਰਧਾਨ ਸਾਹਿਬਾਨ ਤੇ ਕੇਂਦਰ ਦੇ ਹੋਰ ਵਜ਼ੀਰ ਵੀ ਆਪਣੀ ਆਪਣੀ ਰਾਏ ਵੀ ਦਿੰਦੇ ਰਹੇ ਆ, ਚੰਗਾ ਮਾੜਾ ਵੀ ਕਹਿੰਦੇ ਰਹੇ ਆ। ਤੇ ਫਿਰ ਆਏ ਸ਼੍ਰੀ ਸ਼ਿਵਰਾਜ ਸਿੰਘ ਜੀ ਚੌਹਾਨ ਸਾਹਿਬ, ਉਹਨਾਂ ਤੋਂ ਸਾਨੂੰ ਬਹੁਤ ਵੱਡੀ ਉਮੀਦ ਸੀ, ਕਿਉਂਕਿ ਲੰਬਾ ਸਮਾਂ ਉਹ 20 ਸਾਲਾਂ ਦੇ ਕਰੀਬ ਉਹ ਸੂਬੇ ਦੇ ਮੁੱਖ ਮੰਤਰੀ ਰਹੇ। ਉਹਨਾਂ ਨੂੰ ਬਤੌਰ ਮੁੱਖ ਮੰਤਰੀ ਬਹੁਤ ਤਕਲੀਫਾਂ ਦਾ ਪਤਾ ਸਟੇਟ ਦੀਆਂ ਦਾ। ਤੇ ਉਹ ਆਏ, ਇੱਥੇ ਰਹੇ ਤੇ ਜਦੋਂ ਪਾਣੀ ਦੇ ਵਿੱਚ ਜਾ ਕੇ ਉਹਨਾਂ ਤਕਲੀਫਾਂ ਸੁਣੀਆਂ ਤਾਂ ਸਾਨੂੰ ਬੜੀ ਉਮੀਦ ਹੋ ਗਈ ਸੀ। ਤੇ ਜ਼ਿੰਮੇਵਾਰ ਸੀਨੀਅਰ ਮੰਤਰੀ ਨੇ, ਸਾਨੂੰ ਇਹ ਸੀ ਕਿ ਸ਼ਾਇਦ ਜਾਂਦੇ ਜਾਂਦੇ ਕੋਈ ਨਾ ਕੋਈ ਗੱਲ ਪੰਜਾਬ ਦੇ ਲਈ ਕਰਕੇ ਜਾਣਗੇ, ਪੰਜਾਬ ਦੇ ਲਈ ਕੋਈ ਰਾਹਤ ਦੀ ਅਨਾਉਂਸਮੈਂਟ ਕਰਕੇ ਜਾਣਗੇ। ਪਰ ਉਹ ਜਾਂਦੇ ਇੱਕ ਨਵਾਂ ਫਾਰਮੂਲਾ ਦੇ ਗਏ ਸਾਨੂੰ। ਉਹਨਾਂ ਨੇ ਕਹਿਤਾ, ਕਹਿੰਦੇ ਜੀ ਮਾਈਨਿੰਗ ਹੋ ਗਈ ਤੇ ਮਾਈਨਿੰਗ ਦੇ ਕਰਕੇ ਹੜ੍ਹ ਆ ਗਏ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਐਗਰੀਕਲਚਰ ਸੈਕਟਰ ਦੇ ਵਿੱਚ ਕੋਈ ਅਜਿਹਾ ਫਾਰਮੂਲਾ ਹੈ ਵੀ ਜੇ ਮਾਈਨਿੰਗ ਹੋ ਜੇ ਤਾਂ ਫਿਰ ਹੜ੍ਹ ਆ ਜਾਂਦੇ ਨੇ, ਬਰਸਾਤਾਂ ਹੋ ਜਾਂਦੀਆਂ ਨੇ, ਤਾਂ ਫਿਰ ਇਹ ਸੌਦਾ ਹੀ ਸੌਖਾ ਵੀ ਜੇ ਬਰਸਾਤਾਂ ਦੀ ਲੋੜ ਆ ਤਾਂ ਫਿਰ ਮਾਈਨਿੰਗ ਕਰ ਲਓ। ਹੁਣ ਪਤਾ ਨਹੀਂ ਕਿਸ ਤਰ੍ਹਾਂ ਫਾਰਮੂਲਾ ਸਾਨੂੰ ਦੇ ਗਏ ਆ, ਪਰ ਸਾਨੂੰ ਬਹੁਤ ਉਮੀਦ ਸੀ ਉਹਨਾਂ ਤੋਂ, ਬਹੁਤ ਜ਼ਿਆਦਾ ਸਾਨੂੰ ਇਸ ਤਰ੍ਹਾਂ ਸੀ, ਇਸ ਕਰਕੇ ਸੀ ਕਿ ਉਹ ਸਟੇਟ 'ਚ ਰਹੇ ਆ।
ਪਰ ਹੁਣ ਹੈੱਡ ਆ ਰਹੇ ਨੇ, ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਤੇ ਮੈਂ ਕਹਿਣਾ ਚਾਹੁੰਦਾ ਕਿ ਸਾਡਾ ਜੋ ਨੁਕਸਾਨ ਹੋਇਆ ਹੈ, ਉਹ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਜਿਹਦੀ ਕਦੇ ਕਲਪਨਾ ਨਹੀਂ ਕੀਤੀ ਸੀ। ਹਰ ਸੈਕਟਰ ਦੇ ਵਿੱਚ, ਭਾਵੇਂ ਕ੍ਰੌਪ ਦੀ ਗੱਲ ਕਰ ਲਈਏ, 4 ਲੱਖ ਏਕੜ ਦੇ ਕਰੀਬ ਫਸਲ ਤਬਾਹ ਹੋ ਗਈ ਤੇ ਸਾਡੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਬੇਸ਼ੱਕ ਧੂਸੀ ਬੰਨ੍ਹ ਸਾਡੇ ਕਿਤੇ ਨਹੀਂ ਟੁੱਟੇ, ਸਭ ਕੁਝ ਠੀਕ ਰਿਹਾ ਤੇ ਪਾਣੀ ਓਵਰਫਲੋ ਹੋ ਗਿਆ, ਓਵਰਫਲੋ ਹੋ ਕਰਕੇ ਬੰਨ੍ਹ ਜਿਹੜੇ ਟੁੱਟ ਗਏ। ਸੋ ਉੱਥੇ ਵੱਡਾ ਨੁਕਸਾਨ ਹੋਇਆ। ਸਾਨੇ ਉਸ ਦੇ ਉੱਤੇ ਬਹੁਤ ਵੱਡਾ ਕੰਮ ਕਰਨਾ ਹੈ ਇਹ ਪਾਣੀ ਉਤਰਨ ਤੋਂ ਬਾਅਦ। ਤੇ ਮੰਡੀ ਬੋਰਡ ਦੇ ਉੱਥੇ ਵੱਡਾ ਨੁਕਸਾਨ ਹੋਇਆ ਤੇ ਸੜਕਾਂ ਨੇ ਜਿਹੜੀਆਂ, ਸੜਕਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ ਤੇ ਸਕੂਲਾਂ ਦੀਆਂ, ਕਾਲਜਾਂ ਦੀਆਂ ਕਰੀਬ 3300 ਬਿਲਡਿੰਗ ਹੈ ਜਿਹੜੀ ਉਹ ਪ੍ਰਭਾਵਿਤ ਹੋਈ ਹੈ। ਤੇ ਇਸ ਤੋਂ ਇਲਾਵਾ ਬਿਜਲੀ ਦੇ ਹਜ਼ਾਰਾਂ ਖੰਭੇ ਗਿਰ ਗਏ, ਟਰਾਂਸਫਾਰਮਰ ਪਾਣੀ ਦੇ ਵਿੱਚ ਡੁੱਬ ਗਏ। ਸੋ ਬਹੁਤ ਵੱਡਾ ਇਹ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਹੈ। ਸੋ ਇਸ ਸਮੇਂ ਜਦੋਂ ਕੋਈ ਵਿਪਦਾ ਆਉਂਦੀ ਆ ਤਾਂ ਉਦੋਂ ਕੇਂਦਰ ਹੀ ਮਦਦ ਕਰਦੇ ਹੁੰਦੇ ਨੇ। ਤੇ ਕੇਂਦਰ ਸਰਕਾਰ ਜਿਸ ਤਰ੍ਹਾਂ ਜੇ ਕਿਸੇ ਦੂਜੇ ਦੇਸ਼ 'ਚ ਵੀ ਆਪਦਾ ਆਉਂਦੀ ਆ ਤਾਂ ਮਦਦ ਕਰਦੇ ਨੇ, ਜਿਵੇਂ ਅਫਗਾਨਿਸਤਾਨ ਦੇ ਵਿੱਚ ਕੀਤੀ ਆ, ਵਧੀਆ ਗੱਲ ਹੈ, ਦੂਜੇ ਦੇਸ਼ਾਂ ਦੀ ਮਦਦ ਕਰਨੀ ਹੁੰਦੀ ਆ। ਤੇ ਇਸੇ ਤਰ੍ਹਾਂ ਮਦਦ ਦੀ ਉਮੀਦ ਅਸੀਂ ਵੀ ਰੱਖਦੇ ਹਾਂ। ਸੋ ਇਹ ਕਰੀਬ 20-25 ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਹੈ ਤੇ ਫੌਰੀ ਤੌਰ ਤੇ ਤੁਰੰਤ ਇਸ ਰਾਹਤ ਦੀ ਸਾਨੂੰ ਜ਼ਰੂਰਤ ਹੈ। ਤੇ 60,000 ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਵੱਲ ਬਕਾਇਆ ਹੈ, ਉਹ ਵੀ ਅਸੀਂ ਮੰਗ ਕਰਾਂਗੇ ਕਿ ਉਹਦੀ ਵੀ ਅਨਾਉਂਸਮੈਂਟ ਕਰਕੇ ਜਾਣ, ਬਲਕਿ ਪੈਸਾ ਰਿਲੀਜ਼ ਕਰਕੇ ਜਾਣ ਉਹ ਵੀ, ਤਾਂ ਕਿ ਅਸੀਂ ਆਪਣੇ ਲੋਕਾਂ ਨੂੰ ਪੈਰਾਂ ਸਿਰ ਖੜ੍ਹਾ ਕਰ ਸਕੀਏ ਤੇ ਪੰਜਾਬ ਦੇ ਜੋ ਕੰਮ ਰੁਕੇ ਹੋਏ ਨੇ, ਅਸੀਂ ਉਹ ਕੰਮ ਵੀ ਆਪਣੇ ਜਿਹੜੇ ਹੈ ਉਹ ਸ਼ੁਰੂ ਕਰ ਸਕੀਏ। ਸੋ ਪ੍ਰਧਾਨ ਮੰਤਰੀ ਸਾਹਿਬ ਹਮੇਸ਼ਾ ਜੇ ਗੱਲ ਕਰਦੇ ਹਾਂ ਆਂਧਰ ਪ੍ਰਦੇਸ਼ ਦੀ ਤਾਂ 50,000 ਕਰੋੜ ਦੇ ਤੋਹਫੇ, ਗੱਲ ਕਰਦੇ ਹਾਂ ਬਿਹਾਰ ਦੀ, ਉੱਥੇ ਵੱਡੇ ਤੋਹਫੇ, ਚਲੋ ਦੇਣੇ ਬਣਦੇ ਨੇ। ਸਾਨੂੰ ਕਿਸੇ ਸੂਬੇ ਦੇ ਨਾਲ ਕੋਈ ਜੈਲਸੀ ਨਹੀਂ ਹੈ, ਅਸੀਂ ਖੁਸ਼ ਹਾਂ ਇਸ ਗੱਲ ਤੇ। ਪਰ ਅੱਜ ਪੰਜਾਬ ਨੂੰ ਲੋੜ ਹੈ, ਔਰ ਪਿਛਲੇ ਸਮਿਆਂ ਦੇ ਵਿੱਚ ਮੈਨੂੰ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ ਕਿ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੁੰਦਾ ਰਿਹਾ।
ਪੰਜਾਬ ਦੇ ਹੱਕ ਪੰਜਾਬ ਨੂੰ ਨਹੀਂ ਦਿੱਤੇ ਗਏ ਤੇ ਪੰਜਾਬ ਦੇ ਪੈਸੇ ਰੋਕ ਕੇ ਰੱਖੇ ਗਏ। ਹੁਣ ਕਿਉਂ ਰੋਕ ਕੇ ਰੱਖੇ ਗਏ? ਰਾਜਨੀਤਿਕ ਕਾਰਨ ਨੇ ਜਿਹੜੇ। ਇਹ ਮੈਂ ਸਮਝਦਾ ਕਿ ਸਾਡਾ ਸੰਘੀ ਢਾਂਚਾ ਹੈ, ਫੈਡਰਲ ਸਿਸਟਮ ਹੈ ਸਾਡਾ, ਕਾਂਸਟੀਟਿਊਸ਼ਨ ਦੇ ਵਿੱਚ ਸਾਡੇ ਸੰਬੰਧਾਂ ਦਾ ਵਰਣਨ ਹੈ। ਰਾਜਨੀਤੀਆਂ ਅਲੱਗ ਚੀਜ਼ ਨੇ, ਪਰ ਕੇਂਦਰ ਤੇ ਜਿਹੜੇ ਸੂਬਿਆਂ ਦੇ ਸੰਬੰਧ ਨੇ, ਉਹ ਅਲੱਗ ਚੀਜ਼ ਨੇ। ਸੋ ਪ੍ਰਧਾਨ ਮੰਤਰੀ ਸਾਹਿਬ ਫਰਾਖ ਦਿਲੀ ਦੇ ਨਾਲ ਅਨਾਉਂਸ ਹੀ ਕਰਕੇ ਜਾਣ ਬਲਕਿ, ਕਿਉਂਕਿ ਜੇ ਅਸੀਂ ਕਹੀਏ ਵੀ ਸੈਂਟਰ ਦੀਆਂ ਟੀਮਾਂ ਆ ਰਹੀਆਂ ਨੇ, ਹੁਣ ਸੈਂਟਰ ਦੀਆਂ ਟੀਮਾਂ ਤੇ ਸਾਨੂੰ ਇਤਰਾਜ਼ ਕੋਈ ਨਹੀਂ ਹੈ, ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਸਾਡੇ ਇੰਜੀਨੀਅਰ ਨੇ ਉਰੇ, ਸਾਡੇ ਕੋਲ ਵੀ ਸਾਰਾ ਸਿਸਟਮ ਹੈ। ਅਸੀਂ ਦੇਖ ਲਿਆ, ਤੁਸੀਂ ਦੇਖ ਲਿਆ, ਸਾਰੀ ਦੁਨੀਆ ਨੇ ਦੇਖ ਲਿਆ ਕਿ ਪੰਜਾਬ ਡੁੱਬਿਆ ਹੋਇਆ ਹੈ, ਪੰਜਾਬ ਦਾ ਨੁਕਸਾਨ ਹੋਇਆ ਹੈ। ਔਰ ਤੁਸੀਂ ਆਪਣੇ ਚੈਨਲਾਂ ਦੇ ਰਾਹੀਂ ਦੁਨੀਆ ਨੂੰ ਦਿਖਾਤਾ, ਲੋਕ ਮਦਦ ਦੇ ਲਈ ਸਾਡੇ ਲਈ ਆ ਰਹੇ ਨੇ। ਤੇ ਹੁਣ ਉਹਨਾਂ ਲਵੇ ਪਤਾ ਨਹੀਂ ਕਿਹੋ ਜਿਹਾ ਥਰਮਾਮੀਟਰ ਆ ਵੀ ਉਹ ਜਿਹੜੇ ਆਪ ਆ ਕੇ ਚੈੱਕ ਕਰਨਗੇ। ਹੁਣ ਇਹ ਮੇਰੀ ਸਮਝ 'ਚ ਨਹੀਂ ਆਉਂਦੀ ਗੱਲ। ਦੁਨੀਆ ਜਦੋਂ ਗਵਾਹ ਹੋ ਰਹੀ ਹੈ, ਦੁਨੀਆ ਹਰ ਸਟੇਟ ਸਾਨੂੰ ਮਦਦ ਦੇ ਲਈ ਤਿਆਰ ਬੈਠੀ ਹੈ। ਸੋ ਉਹ ਜੇ ਪਰ ਕੇਂਦਰ ਦੀਆਂ ਟੀਮਾਂ ਦਾ ਇਹਨਾਂ ਦਾ ਕੋਈ ਸਿਸਟਮ ਹੈ, ਹੁਣ ਕੋਈ ਰਿਪੋਰਟ ਹਿਸਾਬ ਨਾਲ ਕਰਾਉਣੀ ਹੋਵੇ, ਜਾਣੇ ਕੀ ਮਤਲਬ ਹੈ, ਮੈਂ ਇਸ ਗੱਲ 'ਚ ਨਹੀਂ ਜਾਣਾ ਚਾਹੁੰਦਾ। ਪਰ ਜੋ ਹੈ, ਜਿਸ ਤਰੀਕੇ ਨਾਲ ਵੀ ਹੈ, ਜੇ ਉਹ ਰਿਪੋਰਟਾਂ ਮੰਗਾਉਣੀਆਂ ਨੇ, ਅਸੀਂ ਤੇ ਮਨ੍ਹਾ ਕਰ ਨਹੀਂ ਸਕਦੇ। ਪਰ ਜਿਹੜੀ ਗੱਲ ਚਿੱਟੇ ਦਿਨ ਵਾਂਗੂ ਸਾਫ਼ ਹੈ, ਮੈਂ ਇਹ ਵੀ ਸਮਝਦਾ ਵੀ ਉੱਥੇ ਕਿਸੇ ਰਿਪੋਰਟਾਂ ਦੀ ਲੋੜ ਨਹੀਂ, ਉੱਥੇ ਤੁਰੰਤ ਮਦਦ ਦੀ ਲੋੜ ਹੈ, ਤੁਰੰਤ, ਤਾਂ ਕਿ ਲੋਕ ਇਹ ਅਹਿਸਾਸ ਕਰਨ। ਪੰਜਾਬ ਦੇ ਲੋਕ ਅੱਜ ਬੇਗਾਨਾਪਨ ਮਹਿਸੂਸ ਕਰਦੇ ਨੇ ਜਿਹੜਾ, ਉਹ ਲੋਕ ਆਪਣਾਪਨ ਮਹਿਸੂਸ ਕਰਨ। ਲੋਕ ਇਹ ਕਹਿਣ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਆਏ ਥੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਤੇ ਸਾਰੇ ਦੇਸ਼ ਨੂੰ ਇੱਕ ਨਜ਼ਰ ਦੇ ਨਾਲ ਦੇਖ ਰਹੇ ਨੇ। ਅਸੀਂ ਉਹਨਾਂ ਦਾ ਸਵਾਗਤ ਕਰ ਰਹੇ ਹਾਂ, ਸਾਰਾ ਪੰਜਾਬ ਸਵਾਗਤ ਕਰ ਰਿਹਾ ਹੈ ਤੇ ਨਾਲ ਆਸ ਦੀਆਂ ਨਿਗਾਹਾਂ ਦੇ ਨਾਲ ਵੀ ਦੇਖ ਰਿਹਾ। ਸੋ ਮੈਂ ਪੁਰਜ਼ੋਰ ਉਹਨਾਂ ਨੂੰ ਬੇਨਤੀ ਕਰਦਾ, ਨਿਮਰਤਾ ਸਹਿਤ ਬੇਨਤੀ ਕਰਦਾ ਕਿ ਆਹ ਜੋ ਪਹਿਲਾਂ ਹੋਇਆ, ਇਹ ਚੰਗਾ ਨਹੀਂ ਹੋਇਆ ਤੇ ਤੁਸੀਂ ਹੈੱਡ ਹੋ ਤੇ ਇੱਥੇ ਪੰਜਾਬ ਦੀ ਬਾਂਹ ਫੜਿਓ।